ਹਲਕਾ ਖਰੜ ਦੇ ਵਿੱਚ ਪੈਂਦੇ ਪਿੰਡ ਖੈਰਪੁਰ ਦੇ ਨਾਮਵਰ ਅਤੇ ਇਲਾਕੇ ਦੇ ਸੀਨੀਅਰ ਪੱਤਰਕਾਰ ਦਿਲਬਰ ਸਿੰਘ ਖੈਰਪੁਰ, ਜਿਨ੍ਹਾਂ ਦੇ ਮਾਤਾ ਸ਼੍ਰੀਮਤੀ ਕਾਕੋ ਕੌਰ ਜੀ ਕੁਝ ਦਿਨਾਂ ਪਹਿਲਾਂ ਇਸ ਫਾਨੀ ਸੰਸਾਰ ਤੋਂ ਹਮੇਸ਼ਾ ਲਈ ਰੁਖਸਤ ਹੋ ਗਏ ਸਨ। ਮਾਤਾ ਕਾਕੋ ਕੌਰ ਨੇਕ ਦਿਲ ਤੇ ਲੋੜਵੰਦਾਂ ਦੀ ਮਦਦ ਕਰਨ ਵਾਲੀ ਅਜਿਹੀ ਸ਼ਖਸੀਅਤ ਸਨ, ਜਿਨ੍ਹਾਂ ਨੇ ਸੰਨ ਉੱਨੀ ਸੌ ਸੰਤਾਲੀ ਦਾ ਕਤਲੇਆਮ ਤੇ ਬਟਵਾਰਾ, ਆਪਰੇਸ਼ਨ ਬਲੂ ਸਟਾਰ, ਅੱਤਵਾਦ ਦਾ ਕਾਲਾ ਦੌਰ, ਕਰੋਨਾ ਮਹਾਮਾਰੀ ਨੂੰ ਆਪਣੇ ਅੱਖੀਂ ਵੇਖਿਆ। ਜਿਨ੍ਹਾਂ ਦੇ ਜੀਵਨ ਦੇ ਵਿੱਚ ਅਨੇਕਾਂ ਦੁੱਖ ਆਏ, ਪਰ ਮਾਤਾ ਕਾਕੋ ਕੌਰ ਨੇ ਭਾਣਾ ਮੰਨ ਕੇ ਗੁਰਬਾਣੀ ਦਾ ਓਟ ਆਸਰਾ ਲਿਆ ਤੇ ਸਾਰੀ ਉਮਰ ਨਿਮਰਤਾ ਤੇ ਸਾਦਗੀ ਦਾ ਪੱਲਾ ਫੜ ਕੇ ਤੰਦਰੁਸਤ ਜੀਵਨ ਬਤੀਤ ਕੀਤਾ। ਕੁਝ ਦਿਨ ਪਹਿਲਾਂ ਮਾਤਾ ਕਾਕੋ ਕੌਰ ਚੁਰਾਨਵੇਂ ਸਾਲਾਂ ਦੀ ਉਮਰ ਦੇ ਵਿੱਚ ਇਸ ਫਾਨੀ ਸੰਸਾਰ ਨੂੰ ਹਮੇਸ਼ਾ ਲਈ ਅਲਵਿਦਾ ਆਖ ਗਏ। ਅੱਜ ਪਿੰਡ ਖੈਰਪੁਰ ਵਿਖੇ ਮਾਤਾ ਕਾਕੋ ਕੌਰ ਜੀ ਨਮਿਤ ਸ਼ਰਧਾਂਜਲੀ ਸਮਾਰੋਹ ਪਿੰਡ ਸਥਿਤ ਗੁਰਦੁਆਰਾ ਸਾਹਿਬ ਵਿਖੇ ਕਰਵਾਇਆ ਗਿਆ, ਜਿੱਥੇ ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ ਵੱਲੋਂ ਮਾਤਾ ਕਾਕੋ ਕੌਰ ਜੀ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ। ਤਸਵੀਰਾਂ ਪਿੰਡ ਖੈਰਪੁਰ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅੱਜ ਮਾਤਾ ਕਾਕੋ ਕੌਰ ਜੀ ਨੂੰ ਸ਼ਰਧਾਂਜਲੀ ਦੇਣ ਲਈ ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ, ਜਿਨ੍ਹਾਂ ਦੇ ਵਿੱਚ ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦੇ, ਰਾਜਨੀਤਿਕ ਪਾਰਟੀਆਂ ਦੇ ਸੀਨੀਅਰ ਆਗੂ, ਕਿਸਾਨ ਜਥੇਬੰਦੀਆਂ ਤੋਂ ਆਗੂ ਅਤੇ ਇਲਾਕੇ ਦੇ ਨਾਮਵਰ ਪੱਤਰਕਾਰ ਭਾਈਚਾਰੇ ਤੋਂ ਪੱਤਰਕਾਰ ਵੀਰ, ਸਬ ਤਹਿਸੀਲ ਮਾਜਰੀ ਅਤੇ ਖਰੜ ਦੇ ਵੱਖ-ਵੱਖ ਸਰਕਾਰੀ ਅਦਾਰਿਆਂ ਤੋਂ ਸੀਨੀਅਰ ਅਫਸਰ, ਐਸਡੀਐਮ ਖਰੜ ਤੋਂ ਇਲਾਵਾ ਹੋਰ ਨਾਮਵਰ ਸ਼ਖਸੀਅਤਾਂ ਪਿੰਡ ਖੈਰਪੁਰ ਪੁੱਜੀਆਂ। ਵੇਖਦੇ ਹਾਂ ਸ਼ਰਧਾਂਜਲੀ ਸਮਾਰੋਹ ਦੀਆਂ ਲਾਈਵ ਤਸਵੀਰਾਂ।
ਦੇਵ ਜੀ ਗੁਰਬਾਣੀ 'ਚ ਫਰਮਾਨ ਕਰਦੇ ਨੇ ਧਨਾਸਰੀ ਰਾਗ ਦੇ ਵਿੱਚ, ਗਹਿਰੀ ਕਰਕੇ ਨੀਂਵ ਖੁਦਾਈ, ਉੱਪਰ ਮੰਡਪ ਛਾਏ। ਕਹਿੰਦੇ ਬੜੀਆਂ ਡੂੰਘੀਆਂ ਨੀਹਾਂ ਪੁੱਟੀਆਂ, ਬੰਗਲੇ ਬਣਾ ਦਿੱਤੇ। ਤੈਨੂੰ ਰੱਬ ਯਾਦ ਨਹੀਂ, ਤੈਨੂੰ ਮੌਤ ਯਾਦ ਨਹੀਂ ਹੈ। ਮਾਰਕੰਡੇ ਤੇ ਕੋਵਤ ਘਾਈ, ਮਾਰਕੰਡਾ ਇੱਕ ਰਿਸ਼ੀ ਹੋਇਆ ਹੈ, ਉਹਦੀ ਹਜ਼ਾਰਾਂ ਵਰਸ ਉਹਦੀ ਉਮਰ ਹੋਈ ਹੈ। ਤੇ ਭਗਤ ਨਾਮਦੇਵ ਜੀ ਕਹਿੰਦੇ ਨੇ, ਤੂੰ ਮਾਰਕੰਡੇ ਤੋਂ ਉੱਪਰ ਹੋ ਗਿਆ, ਤੈਨੂੰ ਆਪਣੇ ਆਪ ਯਾਦ ਨਹੀਂ ਹੈ ਕਿ ਮੌਤ ਦਾ ਸਮਾਂ ਵੀ ਨੇੜੇ ਆਉਣਾ ਹੈ, ਅੱਗੇ ਜਾ ਕੇ ਮੈਨੂੰ ਲੇਖਾ ਜੋਖਾ ਵੀ ਦੇਣਾ ਪੈਣਾ ਹੈ, ਤੈਨੂੰ ਕੋਈ ਯਾਦ ਨਹੀਂ, ਇੰਨਾ ਮਾਣ ਹੰਕਾਰ ਤੈਨੂੰ।
ਮਾਰਕੰਡੇ ਤੇ ਕੋ ਅਧਿਕਾਰੀ ਜਿਨ ਤ੍ਰਿਣ ਤਰ ਰੋੜ ਬੁਲਾਏ, ਹਮਰੋ ਕਰਤਾ ਰਾਮ ਸਨੇਹੀ। ਕਾਹੇ ਰੇ ਨਰ ਗਰਬ ਕਰਤ ਹੋ, ਉਹ ਕਿਉਂ ਮਾਨ ਹੰਕਾਰ ਕਰਦਾ ਹੈ? ਬਿਨਸ ਜਾਏ ਝੂਠੀ ਦੇਹੀ। ਤੇਰੇ ਤਨ ਨੇ ਮਿੱਟੀ ਬਣ ਜਾਣਾ ਹੈ। ਇਸ ਪੰਜ ਭੂਤਕ ਸਰੀਰ ਨੇ ਇੱਥੇ ਧਰਿਆ ਧਰਿਆ ਰਹਿ ਜਾਣਾ ਹੈ ਤੇ ਤੈਨੂੰ ਘਰਦਿਆਂ ਨੇ ਨੰਗਾ ਹੀ ਘਰ ਤੋਂ ਬਾਹਰ ਕੱਢ ਦੇਣਾ ਹੈ। ਸੰਗਤ ਜੀ, ਅਸੀਂ ਜਿਹੜੇ ਚੰਗੇ ਕੰਮ ਕਰਦੇ ਹਾਂ, ਚੰਗੇ ਕੰਮ ਜਿਹੜੇ ਉਹ ਕਰਨ ਦੇ ਨਾਲ ਸਾਡੇ ਉਹ ਲੇਖੇ ਵਿੱਚ ਲਿਖੇ ਜਾਂਦੇ ਨੇ। ਜਿਹੜੇ ਮਾੜੇ ਕਰਮ ਕਰਦੇ ਆ, ਉਹ ਵੀ ਲਿਖੇ ਜਾਂਦੇ ਨੇ। ਹੁਣ ਕਈ ਵਾਰੀ ਸਵਾਲ ਹੋ ਜਾਂਦਾ, ਕਿੱਥੇ ਲਿਖਿਆ ਹੋਇਆ ਹੈ? ਇਹ ਗੁਰਬਾਣੀ 'ਚ ਲਿਖਿਆ ਹੈ, ਜਬ ਚਿੱਤਰ ਗੁਪਤ ਜਬ ਲੇਖਾ ਮੰਗੈ ਤਬ ਕੌਣ ਪੜਦਾ ਤੇਰਾ ਢਾਕੈ। ਇੱਕ ਚਿੱਤਰ ਹੈ ਤੇ ਇੱਕ ਗੁਪਤ ਹੈ। ਚਿੱਤਰ ਹੈ ਜਿਹੜਾ ਸਾਡੇ ਸੱਜੇ ਮੋਢੇ ਤੇ ਹਰ ਟਾਈਮ ਬੈਠਾ ਰਹਿੰਦਾ ਹੈ, ਉਹ ਸਾਡਾ ਹਿਸਾਬ ਲਿਖਦਾ ਹੈ ਦਿਨ ਦੇ ਵਿੱਚ। ਜਿਹੜਾ ਚਿੱਤਰ ਹੈ, ਅਸੀਂ ਕਿੰਨੇ ਮਾੜੇ ਕਰਮ ਕੀਤੇ ਤੇ ਕਿੰਨੇ ਚੰਗੇ ਕਰਮ ਕੀਤੇ, ਸਭ ਕੁਝ ਲਿਖਿਆ ਜਾਂਦਾ ਹੈ। ਇੱਕ ਗੁਪਤ ਜਿਹੜਾ ਸਾਡੇ ਖੱਬੇ ਮੋਢੇ ਤੇ ਬੈਠਾ ਹੁੰਦਾ, ਇਹ ਰਾਤ ਨੂੰ ਦੇਖਦਾ ਹੈ, ਰਾਤ ਨੂੰ ਅਸੀਂ ਕਿੰਨੇ ਕਰਮ ਮਾੜੇ ਕੀਤੇ ਤੇ ਕਿੰਨੇ ਚੰਗੇ ਕਰਮ। ਪਰ ਨਾਨਕ ਬੇਲਾ ਪੈ ਪੈ ਸੋਇਆ, ਬੁਰੇ ਕੰਮ ਤੋਂ ਊਠ ਖਲੋਇਆ। ਬੁਰੇ ਕੰਮ ਕਰਨ ਵਾਸਤੇ ਅਸੀਂ ਸ਼ੇਰ ਬਣ ਜਾਂਦੇ ਹਾਂ, ਅਸੀਂ ਪਿੱਛੇ ਹਟ ਜਾਂਦੇ ਹਾਂ। ਮਨੁੱਖ ਨੇ ਪਰਮਾਤਮਾ ਨੂੰ ਵਿਸਾਰ ਦਿੱਤਾ ਹੈ। ਉਹ ਫਿਰ ਅੱਗੇ ਜਾ ਕੇ ਸਾਡਾ ਆਪਣਾ ਸਭ ਰਵੀ ਆਪਣਾ ਆਪਣਾ ਆਤਮਾ ਬਾਕੀ ਦੀਆਂ ਰਵੀ ਕਦੇ ਰਵੀ ਪ੍ਰੇਮਤਾ ਪ੍ਰਭੂ ਪਰਮਾਤਮਾ ਦੀ ਕਥਨ ਬਖਸ਼ੀ ਕਰਨ ਵਾਸਤੇ, ਸੁਣਨ ਵਾਸਤੇ ਸਾਡਾ ਇਹ ਪਾਵਨ ਕਾਲ ਹੈ। ਉਹ ਸਮੇਂ ਤੇ ਹੀ ਸਮਾਪਤ
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ। ਵਾਹਿਗੁਰੂ। ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿੱਤ ਆਵੈ ਚਿੱਤ ਆਵੈ ਭਗਤ ਕਾ ਸਰਬ ਸਾਰਾ ਨਾਨਕ ਪਿਆਰੇ ਆਏ। ਦੇਗ ਦੀ ਫਤਿਹ ਬੰਦੂਕ ਮੈਚ ਬਰਤਨ ਕੀ ਰੀਤ ਸਹਿ ਸਹਾਇ। ਗੁਰੂ ਗ੍ਰੰਥ ਸਾਹਿਬ ਦਾਨ, ਤੀਰਥ ਦਾਨ, ਰਹਿਤ ਦਾਨ, ਵਿਵੇਕ ਦਾਨ, ਉਤਾਰ ਦਾਨ, ਭੁਗਤਾ ਦਾਨ, ਦਾਨਾ ਦਾਨ, ਨਾਮ ਦਾਨ। ਹਰੇ ਸਰਬੱਤ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਕੀਆਂ ਝੰਡੇ ਸਿੰਘ ਮਨ ਦੁਨੀਆ ਮਤ
ਮਸਤਕ ਤੇ ਰੱਖ ਕੇ ਵਾਹਿਗੁਰੂ ਵਾਲਿਆਂ ਤੇ ਨਾਮ ਵਿਚਾਰਿਆ ਵਿਚਾਰੋ ਪਹਿਲੇ ਪਾਤਸ਼ਾਹ ਆਪ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਨਿਮਰਤਾ ਸਹਿਤ ਅਰਦਾਸ ਜੋਦੜੀ ਬੇਨਤੀ ਸਤਿਗੁਰੂ ਜੀ। ਗੁਰਬਾਣੀ ਦਾ ਫਰਮਾਨ ਹੈ, ਤੇਹਾ ਤੇਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੈ ਨਾਨਕ ਹੱਥੀ ਉੱਠੀ ਜਾਏ। ਸਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ ਦੇ ਮਹਾਂਵਾਕ ਅਨੁਸਾਰ ਮਾਤਾ ਕਾਕੋ ਕੌਰ ਸਤਿਗੁਰੂ ਜੀ ਨੂੰ ਸੰਸਾਰ ਤੇ ਆਯੂ ਦੇ ਕੇ ਭੇਜਿਆ ਸੀ। ਰਾਤਾਂ ਦੀ ਪੂੰਜੀ ਨੂੰ ਇਕੱਠੀ ਕਰਨੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਈ ਰੋਜ਼ ਤੋਂ ਕਾਰ ਚਲਾਣਾ ਕਰ ਗਏ ਸਨ। ਪਰਿਵਾਰ ਦੇ ਗ੍ਰਹਿ ਵੀ ਕਈ ਰੋਜ਼ ਸ੍ਰੀ ਸਹਿਜ ਪਾਠ ਪ੍ਰਾਰੰਭ ਹੋਏ। ਅੰਮ੍ਰਿਤ ਵੇਲੇ ਭੋਗ ਪਾਏ ਗਏ। ਪਾਤਸ਼ਾਹ ਭੋਗ ਤੋਂ ਉਪਰੰਤ ਸੱਚਖੰਡ ਸ੍ਰੀ ਗੁਰਦੁਆਰਾ ਸਾਹਿਬ ਵਿਖੇ ਉਹਨਾਂ ਦੇ ਨਿਮਿਤ ਹਰਜਸ ਕੀਰਤਨ ਔਰ ਗਿਆਨ ਕਥਾ ਵਿਚਾਰਾਂ ਹੋਈਆਂ ਨੇ। ਗੁਰਬਾਣੀ ਕੀਰਤਨ ਕਰਦਿਆਂ, ਕਥਾ ਵਿਚਾਰਾਂ ਕਰਦਿਆਂ ਭਗਤ ਸਿੰਘ ਉਹਨਾਂ ਅਨੇਕਾਂ ਪ੍ਰਕਾਰ ਦੀਆਂ ਹੋਈਆਂ। ਮਾਫ ਕਰਨਾ। ਅੱਗੇ ਵਾਸਤੇ ਸੋਚ ਇਸ ਵਾਸਤੇ ਬਾਣੀ ਪੜ੍ਹਨ ਦਾ, ਸੇਵਾ ਕਰਨ ਦਾ ਫਲ ਬਖਸ਼ਿਸ਼ ਨੂੰ ਮਿਲ ਜਾਣਾ। ਫਿਰ ਕੀਰਤਨ ਕਥਾ ਦਾ ਮਹਾਤਮ ਫਲ ਉਸ ਵਿੱਚ ਦੀ ਰੂਹ ਨੂੰ ਬਖਸ਼ਣਾ, ਪਿੱਛੇ ਪਰਿਵਾਰ ਨੂੰ ਮਿੱਠਾ ਮਿੱਠਾ ਭਾਣਾ ਮੰਨਣ ਦਾ ਬਲ ਬਖਸ਼ ਕਰਨਾ। ਸਤਿਗੁਰ ਸੱਚੇ ਪਾਤਸ਼ਾਹ ਜੀ ਵਾਪਸ ਲਾ ਕੇ ਵਾਸ ਬਚਣਾ, ਪਿੱਛੇ ਪਰਿਵਾਰ ਨੂੰ ਮਿੱਠਾ ਮਿੱਠਾ ਭਾਣਾ ਮੰਨਣ ਦਾ ਬਲ ਬਖਸ਼ ਕਰਨਾ। ਸਤਿਗੁਰ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਪਰਿਵਾਰ ਵੱਲੋਂ ਮਾਤਾ ਦੀ ਗੁਰੂ ਦੇ ਨਿਮਿਤ ਗੁਰੂ ਘਰ ਵਿੱਚ ਦੋ ਪੱਖਾਂ ਦੀ ਸੇਵਾ ਕੀਤੀ ਗਈ। ਸਤਿਗੁਰ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾਂ ਬਖਸ਼ ਕਰਨ, ਪਰਮਦਾਨ ਫਤਿਹ ਬਖਸ਼ ਕਰਨੀ। ਸਤਿਗੁਰੂ ਜੀ ਆਈਆਂ ਸੰਗਤਾਂ ਦੀ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਤਿਲ ਫੁੱਲ ਭੇਟਾਵਾਂ ਦਰ ਤੇ ਪ੍ਰਵਾਨ ਕਰਨੇ, ਚੱਲਿਆ ਹੋਇਆ ਕਦਮ ਕਦਮ ਲੇਖੇ ਚਲਾਉਣਾ। ਪਾਤਸ਼ਾਹ ਜੀ ਦੇ ਚਰਨਾਂ ਵਿੱਚ ਉੱਤੇ ਪਾਤਸ਼ਾਹ ਬਖਸ਼ੀਆਂ ਦਾਤਾਂ ਵਿੱਚੋਂ ਪੰਚਾਂ ਰੂਪ ਹਾਜ਼ਰ ਹੈ। ਰੁਮਾਲ ਹੱਥ ਉੱਤੇ ਪਾਤਸ਼ਾਹ ਜੀ ਆਪ ਭੋਗ ਲਾਓ, ਪ੍ਰਵਾਨ ਕਰੋ। ਪ੍ਰਵਾਨਿਆ ਪ੍ਰਸ਼ਾਦ ਸਾਧ ਸੰਗਤ ਵਰਤੇ, ਜੋ ਸਕੇ ਸੋ ਸਤਨਾਮ ਜਪੇ ਕਲਾ। ਵਾਹਿਗੁਰੂ ਜੀ ਕੀ ਫਤਿਹ। ਉੱਤੇ ਪਾਤਸ਼ਾਹ ਸੁੰਦਰ ਰੁਮਾਲ ਭੇਟ ਕੀਤੇ ਗਏ ਨੇ, ਆਪ ਅੰਗੀਕਾਰ ਕਰਨੇ। ਲੋਕ ਕੋਲੋਂ ਪੜਦੇ ਗਏ ਨੇ, ਇੱਜ਼ਤ ਮਾਨ ਸਤਿਕਾਰ ਬਖਸ਼ ਕਰਨਾ ਕਰੋ। ਕਿਰਪਾ ਹੁਕਮਨਾਮੇ ਬਖਸ਼ੋ, ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ ਕਰਨੀ। ਸੁਖ ਹੋਵੇ ਨਾਮ ਚਿੱਤ ਆਵੈ। ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋ ਬੜ ਭਾਗੀ ਪਾਏ। ਕੋਟ ਜਨਮ ਕੇ ਕਿਲਵਿਖ ਨਾਸੇ, ਹਰ ਚਰਨੀ ਚਿਤ ਲਾਏ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਰ ਰਾਖੀ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਬਿਘਨ ਬਿਨਾਸਨ ਸਭ ਦੁਖ ਨਾਸਨਾ, ਸਤਿਗੁਰ ਨਾਮ ਦ੍ਰਿੜਾਇਆ।
ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਬਿਘਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਪਹੁੰਚੇ ਹੋਏ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਹੋਰ ਬਹੁਤ ਸਾਰੇ ਸੱਜਣ ਜਿਨ੍ਹਾਂ ਦਾ ਨਾਂ ਕਿ ਮਹਾਰਾਜ ਆਪ ਜਾਣੀ ਜਾਣ ਹੈ, ਉਹ ਵੀ ਇੱਥੇ ਪਹੁੰਚ, ਜਿਨ੍ਹਾਂ ਨੇ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ। ਸਾਰੇ ਕੇ ਭਾਈ ਲੰਗਰ ਜ਼ਰੂਰ ਛਕ ਕੇ ਜਾਣਾ ਸਾਰੀਆਂ ਸੰਗਤਾਂ ਨੇ। ਵਾਹਿਗੁਰੂ ਜੀ।
ਦਰਿਆਵੈ ਕੰਨੈ ਬਗਲਾ ਬੈਠਾ ਕੇਲ ਕਰੇ, ਕੇਲ ਕਰੰਦੇ ਹੰਝ ਨਾਲ ਚੈਂਤੇ ਬਾਜ ਪਏ, ਬਾਜ ਪਏ ਤਿਸ ਰੱਬ ਦੇ ਕੇਲਾਂ ਦੀ ਸਭ ਕੋਈ ਆਈ ਵਾਰੀ ਹੈ। ਗੁਰਬਾਣੀ ਦੇ ਹੁਕਮ ਦੇ ਅਨੁਸਾਰ ਅੱਜ ਸਾਡੇ ਵਿੱਚੋਂ ਮਾਤਾ ਕਾਕੋ ਕੌਰ ਜੀ ਪਰਮਾਤਮਾ ਦੇ ਚਰਨਾਂ ਵਿੱਚ ਜਾ ਬਿਰਾਜੇ ਸਨ, ਜਿਨ੍ਹਾਂ ਨਿਮਿਤ ਅੱਜ ਗੁਰਬਾਣੀ ਦੇ ਭੋਗ ਪਾਏ ਗਏ ਹਨ। ਉਸ ਤੋਂ ਉਪਰੰਤ ਰਾਗੀ ਜਥੇ ਵੱਲੋਂ ਗੁਰਬਾਣੀ ਦੇ ਕੀਰਤਨ ਕੀਤੇ ਗਏ ਹਨ। ਆਪ ਸਾਰਿਆਂ ਨੇ ਸੰਗਤੀ ਰੂਪ ਵਿੱਚ ਮਿਲ ਕੇ ਮਾਤਾ ਜੀ ਨਿਮਿਤ ਅਰਦਾਸਾਂ ਕੀਤੀਆਂ ਨੇ ਤੇ ਗੁਰੂ ਦਾ ਹੁਕਮ ਸਰਵਣ ਕੀਤਾ ਹੈ। ਜਿੱਥੋਂ ਤੱਕ ਪਰਿਵਾਰ ਦੀ ਗੱਲ ਕਰੀਏ, ਇਲਾਕੇ ਦੇ ਵਿੱਚ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ, ਕਿਉਂਕਿ ਸਰਦਾਰ ਦਿਲਬਰ ਸਿੰਘ ਜਿਨ੍ਹਾਂ ਨੇ ਕਿ ਜਦੋਂ ਪੱਤਰਕਾਰੀ ਦੀ ਲਾਈਨ ਦੇ ਵਿੱਚ ਆਏ, ਪਰ ਹੌਲੀ ਹੌਲੀ ਜਿਉਂ ਹੀ ਲੋਕਾਂ ਦਾ ਪਰਿਵਾਰ ਦੇ ਨਾਲ ਸੰਬੰਧ ਜੁੜਿਆ, ਜਿੰਨਾ ਕੁ ਅਸੀਂ ਵੀ ਦੇਖ ਰਹੇ ਹਾਂ ਉੱਨੀ ਸੌ ਚੁਰਾਨਵੇਂ ਪਚਾਨਵੇਂ ਦੇ ਪਰਿਵਾਰ ਨਾਲ ਜੁੜੇ ਹਾਂ ਕਿ ਸਾਰੇ ਹੀ ਭਰਾ, ਮਾਤਾ ਜੀ, ਇਹਨਾਂ ਦੇ ਚਾਚਾ ਜੀ, ਪਿਤਾ ਜੀ, ਸਾਰੇ ਮੈਂਬਰ ਅਤ ਨਿਮਰਤਾ ਪ੍ਰੇਮ ਵਾਲੇ, ਘਰ ਆਇਆਂ ਨੂੰ ਹਮੇਸ਼ਾ ਹੀ ਚਾਹ ਪ੍ਰਸਾਦੇ ਦੇ ਨਾਲ ਬਿਨਾਂ ਨਹੀਂ ਕਿਸੇ ਨੂੰ ਤੁਰਨ ਦੇਣਾ, ਹਮੇਸ਼ਾ ਹੀ ਘਰ ਦੀ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਣਾ, ਹਰ ਇੱਕ ਨੂੰ ਦੁੱਖ ਸੁੱਖ ਪੁੱਛਣਾ। ਸੋ ਛੇ ਭਰਾ ਸਨ, ਜਿਨ੍ਹਾਂ ਦੇ ਵਿੱਚੋਂ ਇਹ ਵੀ ਇੱਕ ਪਰਿਵਾਰ ਨੂੰ ਮਾਣ ਪ੍ਰਾਪਤ ਹੈ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਹਕੂਮਤ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਤਾਂ ਭਾਈ ਮਲਾਗਰ ਸਿੰਘ ਜੀ ਜੋ ਧਰਮੀ ਫੌਜੀ ਉਸ ਸਮੇਂ ਬੈਰਕਾਂ ਛੱਡ ਕੇ ਆਏ ਸਨ, ਜਿਨ੍ਹਾਂ ਦਾ ਕਿ ਅਜੇ ਤੱਕ ਵੀ ਮੁੜ ਕੇ ਪਰਿਵਾਰ ਨੂੰ ਕੁਝ ਪਤਾ ਨਹੀਂ ਲੱਗਾ, ਉਹ ਵੀ ਧਰਮ ਦੇ ਲੇਖੇ ਲੱਗੇ ਹਨ ਤੇ ਪਰਿਵਾਰ ਅੱਜ ਆਪਣੇ ਕੰਮਾਂ ਕਾਰਾਂ ਦੇ ਨਾਲ ਨਾਲ ਇਲਾਕੇ ਦੇ ਵਿੱਚ ਦੀਆਂ ਸਭਾਵਾਂ ਵਿੱਚ ਵੀ ਹਿੱਸਾ ਲੈਂਦਾ ਹੈ। ਇਸੇ ਤਰ੍ਹਾਂ ਸਰਦਾਰ ਤਰਲੋਚਨ ਸਿੰਘ ਜੀ, ਜੋ ਹਮੇਸ਼ਾ ਹੀ ਕਿਸਾਨੀ ਸੰਘਰਸ਼ ਵਿੱਚ ਵੀ ਨਾਲ ਅੱਗੇ ਰਹੇ ਨੇ। ਸੋ ਕਾਫੀ ਸਾਰੇ ਬੁਲਾਰੇ ਵੀ ਪਹੁੰਚੇ ਨੇ। ਗਰਮੀ ਦਾ ਵੀ ਮੌਸਮ ਹੈ, ਸੋ ਪਰਿਵਾਰ ਵੱਲੋਂ ਜਿੰਨਾ ਕੁ ਹੁਕਮ ਹੋਇਆ ਕਿ ਦੋ ਤਿੰਨ ਬੁਲਾਰੇ ਹਾਜ਼ਰੀ ਭਰਨਗੇ ਅਤੇ ਹੋਰ ਕਾਫੀ ਸਾਰੀਆਂ ਸ਼ਖਸੀਅਤਾਂ ਵੱਖ-ਵੱਖ ਜਥੇਬੰਦੀਆਂ ਤੋਂ, ਪਾਰਟੀਆਂ ਤੋਂ, ਉਹ ਭਾਵੇਂ ਧਾਰਮਿਕ ਨੇ, ਸਮਾਜ ਸੇਵੀ ਨੇ, ਰਾਜਨੀਤਿਕ ਨੇ, ਪਹੁੰਚੇ ਹੋਏ ਨੇ ਤੇ ਉਹ ਸਾਰਿਆਂ ਦੀ ਹਾਜ਼ਰੀ ਜੋ ਲਵਾਈ ਜਾਵੇਗੀ। ਜੋ ਹਾਜ਼ਰੀ ਲਵਾ ਰਹੇ ਨੇ ਅਰਵਿੰਦਰ ਸਿੰਘ ਜੀ ਪੈਂਟਾ, ਦਰਸ਼ਨ ਸਿੰਘ ਜੀ ਕੰਸਾਲਾ, ਸੁਰਿੰਦਰ ਸਿੰਘ ਜੀ ਧਾਤੀ ਮਾਜਰਾ, ਬਹਾਦਰ ਸਿੰਘ ਜੀ ਸ਼ੇਖਪੁਰਾ, ਸਰਪੰਚ ਜਸਪਾਲ ਸਿੰਘ ਜੀਰਕਪੁਰ, ਜੋ ਕਿ ਸੀਨੀਅਰ ਅਕਾਲੀ ਆਗੂ ਨੇ ਤੇ ਪਰਿਵਾਰ ਦੇ ਨਜ਼ਦੀਕੀ ਰਿਸ਼ਤੇਦਾਰ ਵੀ ਨੇ, ਦਰਸ਼ਨ ਸਿੰਘ ਬੌਂਦਲੀ ਪ੍ਰਧਾਨ ਫਤਿਹਗੜ੍ਹ ਸਾਹਿਬ ਪ੍ਰੈਸ ਕਲੱਬ, ਰਜਿੰਦਰ ਸਿੰਘ ਰਾਜਾ ਬਹੁਜਨ ਸਮਾਜ ਪਾਰਟੀ, ਦਵਿੰਦਰ ਸਿੰਘ ਬਾਜਵਾ ਖੇਡ ਪ੍ਰਮੋਟਰ, ਹਰਮੇਸ਼ ਸਿੰਘ ਬੜੌਦੀ ਅਤੇ ਵਿਜੇ ਕੁਮਾਰ ਟਿੰਕੂ ਜੀ ਹਲਕਾ ਇੰਚਾਰਜ ਕਾਂਗਰਸ, ਰਣਜੀਤ ਸਿੰਘ ਜੀਤੀ ਪਟਿਆਲਾ ਜੀ, ਨਗਰ ਕੌਂਸਲ ਕੁਰਾਲੀ, ਦਲਵਿੰਦਰ ਸਿੰਘ ਬੈਨੀਪਾਲ ਚੇਅਰਮੈਨ, ਸਿਕੰਦਰ ਸਿੰਘ ਚੱਕੜਾ, ਰਮਾਕਾਂਤ ਕਾਲੀਆ ਐਮਸੀ ਕੁਰਾਲੀ, ਜਗਤਾਰ ਸਿੰਘ ਸਿੱਧੂ, ਹਰਕੇਸ਼ ਚੰਦ ਮੱਛਲੀ ਚੇਅਰਮੈਨ ਮਾਰਕੀਟ ਕਮੇਟੀ ਖਰੜ, ਭਾਈ ਅਮਰਜੀਤ ਜਪਾਨੀ, ਲਖਵੀਰ ਸਿੰਘ ਖੱਟੜਾ, ਭੁਪਿੰਦਰ ਸਿੰਘ ਝੋਲੜੀ ਪ੍ਰਧਾਨ ਵੇਰਕਾ ਆਊਟਸੋਰਸ ਯੂਨੀਅਨ, ਅਜੇ ਮਾਸਟਰ ਜੀ ਮੁੱਲਾਂਪੁਰ, ਸ਼੍ਰੋਮਣੀ ਕਮੇਟੀ ਮੈਂਬਰ ਸਰਦਾਰ ਅਜਮੇਰ ਸਿੰਘ ਜੀ ਖੇੜਾ, ਸ਼੍ਰੋਮਣੀ ਕਮੇਟੀ ਮੈਂਬਰ ਚਰਨਜੀਤ ਸਿੰਘ ਕਾਲੇਵਾਲ, ਰਮਿੰਦਰ ਸਿੰਘ ਖਿਚਲੀ ਅਤੇ ਪੱਤਰਕਾਰ ਅਨਿਲ ਪ੍ਰਾਸਰ ਜੀ, ਮਨਦੀਪ ਸਿੰਘ ਜੀ ਖਿਜਰਾਬਾਦ, ਸਰਜੀਤ ਸਿੰਘ ਜੀ ਖੇੜਾ, ਨਰਿੰਦਰ ਸਿੰਘ ਢਕੋਰਾ, ਪਰਮਜੀਤ ਸਿੰਘ ਜੀ ਪੰਮੀ ਮਾਵੀ, ਦਰਸ਼ਨ ਸਿੰਘ ਖੇੜਾ, ਗਿਆਨ ਸਿੰਘ ਕਢੌਲੀ, ਗੁਰਮੇਲ ਸਿੰਘ ਮੰਡ, ਹਰਦੀਪ ਸਿੰਘ ਜੀ ਖਿਜਰਾਬਾਦ, ਗੁਰਮੀਤ ਸਿੰਘ ਮੀਆਂਪੁਰ, ਹਰਜਿੰਦਰ ਸਿੰਘ ਮੁੰਡੋਂ, ਰਵੀ ਪੈਂਤਪੁਰ, ਰਾਮ ਸਿੰਘ ਜੀ ਮਾਨਕਪੁਰ ਸ਼ਰੀਫ, ਗੁਰਮੀਤ ਸਿੰਘ ਫਤਿਹਗੜ੍ਹ, ਭਗਤ ਸਿੰਘ ਜੀ ਭਗਤ ਮਾਜਰਾ, ਸੁਰਿੰਦਰ ਸਿੰਘ ਛਿੰਦਾ ਹਰੀਪੁਰ। ਬਾਕੀ ਵੀ ਹਾਜ਼ਰੀ ਜੋ ਨਾਲ ਦੀ ਨਾਲ ਲਵਾ ਦਿੱਤੀ ਜਾਏਗੀ। ਸੋ ਹੁਣ ਮੈਂ ਬੇਨਤੀ ਕਰਾਂ ਸਾਰੇ ਬੁਲਾਰਿਆਂ ਨੂੰ ਕਿ ਮਾਤਾ ਜੀ ਨੂੰ ਦੋ ਦੋ ਮਿੰਟ ਦੇ ਲਈ ਇਹਨਾਂ ਵੱਲੋਂ ਸ਼ਰਧਾਂਜਲੀ ਦਿੱਤੀ ਜਾਵੇਗੀ। ਚੌਧਰੀ ਅਰਜਨ ਸਿੰਘ ਜੀ ਕਾਂਸਲ, ਉਹਨਾਂ ਨੂੰ ਬੇਨਤੀ ਹੈ ਕਿ ਉਹ ਦੋ ਮਿੰਟ ਦੇ ਲਈ ਆਪਣੇ ਵੱਲੋਂ ਮਾਤਾ ਜੀ ਨੂੰ ਇੱਕ।
ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜੀ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅਸੀਂ ਸਾਰੇ ਹੀ ਇੱਥੇ ਅੱਜ ਇਸ ਸ਼ੋਕ ਸਭਾ ਦੇ ਵਿੱਚ ਦਿਲਬਰ ਜੀ ਦੀ ਮਾਤਾ ਜੀ ਕਾਕੋ ਕੌਰ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਆਏ ਹਾਂ।
ਔਰ ਉਹ ਬਹੁਤ ਹੀ ਚੰਗੀ ਉਮਰ ਪਾ ਕੇ ਗਏ, ਤਰਾਨਵੇਂ ਸਾਲ ਦੀ ਉਮਰ ਸੀ ਲਗਭਗ ਉਹਨਾਂ ਦੀ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਭਾਰਤੀ ਜਨਤਾ ਪਾਰਟੀ ਵੱਲੋਂ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਫੁੱਲ ਭੇਂਟ ਕਰਦਾ ਔਰ ਪਰਮ ਪਿਤਾ ਪਰਮੇਸ਼ਵਰ ਅੱਗੇ ਅਰਦਾਸ ਕਰਦਾ ਕਿ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ। ਜੈ ਸ਼੍ਰੀ ਰਾਮ।
ਸੋ ਹੁਣ ਬੇਨਤੀ ਹੈ ਜੀ ਕਰਨ, ਉਹ ਆਪਣੇ ਵੱਲੋਂ ਮਾਤਾ ਜੀ ਦੇ ਵਿੱਚ ਸ਼ਰਧਾਂਜਲੀ ਭੇਟ ਕਰਨਗੇ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਅਤੇ ਮਾਤਾ ਕਾਕੋ ਕੌਰ ਦੀ ਅੰਤਿਮ ਅਰਦਾਸ ਇਕੱਤਰ ਹੋਈ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘੱਲੇ ਆਵੇ ਨਾਨਕਾ ਸਦੇ ਉੱਠੀ ਜਾਏ ਦੇ ਮਹਾਂਵਾਕ ਅਨੁਸਾਰ ਮਾਤਾ ਜੀ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਗਏ। ਮਾਵਾਂ ਠੰਡੀਆਂ ਛਾਵਾਂ ਹੁੰਦੀਆਂ, ਸਾਰਾ ਆਲਮ ਕਹਿੰਦਾ। ਕਿਸੇ ਲੇਖਕ ਨੇ ਲਿਖਿਆ, ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਏ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਇਆ। ਸੋ ਉਹ ਪਾਕ ਤੇ ਪਵਿੱਤਰ ਰਿਸ਼ਤਾ ਮਾਂ ਦਾ, ਮੈਂ ਸਮਝਦਾ ਬੇਸ਼ੱਕ ਮਾਤਾ ਜੀ ਨੇ ਬਹੁਤ ਲੰਮੀ ਉਮਰ ਪਾਈ, ਪਰ ਮੈਂ ਸਮਝਦਾ ਪਰਿਵਾਰ ਲਈ ਘੱਟ ਹੈ, ਕਿਉਂਕਿ ਉਹ ਮਾਂ ਦੀ ਅਸ਼ੀਰ, ਮਾਂ ਦੀ ਅਸ਼ੀਰਵਾਦ, ਮਾਂ ਦੀ ਅਸੀਸ ਤੋਂ ਪਰਿਵਾਰ ਵਾਂਝਾ ਹੋ ਗਿਆ। ਸੋ ਭਾਈ ਸਾਹਿਬ ਉਹਨਾਂ ਨੇ ਬੜੇ ਸਰਲ ਤਰੀਕੇ ਸਾਨੂੰ ਸਾਡਾ ਜੀਵਨ ਕੀ ਹੋਣਾ ਚਾਹੀਦਾ ਸਮਝਾਇਆ, ਤੇ ਮਾਤਾ ਜੀ ਦਾ ਜਾਣਾ ਵੀ ਇਸ ਕਰਕੇ ਸੁਖਾਲਾ ਹੋਇਆ ਕਿਉਂਕਿ ਉਹ ਪਰਮਾਤਮਾ ਨਾਲ ਜੁੜੇ ਹੋਏ ਸੀ। ਇੱਕ ਨੇਕ ਰੂਹ ਸੀ, ਸਾਊ ਸੁਭਾਅ ਦੇ ਸੀ, ਨੇਕ ਦਿਲ ਇਨਸਾਨ ਸੀ। ਨਹੀਂ ਤਾਂ ਗੁਰਬਾਣੀ ਕਹਿੰਦੀ, ਕਿਆ ਜਾਣੈ ਕਿਵ ਮਰੇਂਗੇ, ਕੈਸਾ ਮਰਨਾ ਹੋਏ। ਪਤਾ ਨਹੀਂ ਕਿੱਥੇ ਕਿਵੇਂ ਮਰਨਾ, ਸਭ ਤੋਂ ਔਖਾ ਕੰਮ ਹੈ ਜ਼ਿੰਦਗੀ ਦਾ। ਪਰ ਅੱਗੇ ਕਹਿੰਦੇ, ਜੇਕਰ ਸਹੇ ਮਨੋਂ ਨਾ ਵਿਸਰੇ ਤਾਂ ਸਹਿਲਾ ਮਰਨਾ ਹੋਏ। ਸੋ ਮਾਤਾ ਜੀ ਜੁੜੇ ਹੋਏ ਸੀ, ਇਸੀ ਕਰਕੇ ਉਹ ਬੜੇ ਸੁਖਾਲੇ ਢੰਗ ਨਾਲ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਜਿੱਥੇ ਤੱਕ ਮੇਰੇ ਛੋਟੇ ਵੀਰ ਦਿਲਬਰ ਜੀ ਦੋ ਹਜ਼ਾਰ ਚਾਰ ਤੋਂ ਮੇਰੇ ਬਹੁਤ ਅੱਛੇ ਮਿੱਤਰ ਨੇ ਔਰ ਹਮੇਸ਼ਾ ਹੀ ਮੈਂ ਇਹਨਾਂ ਨੂੰ ਹੱਸਦੇ ਦੇਖਿਆ। ਮੈਂ ਸਮਝਦਾ ਇਹ ਮਾਤਾ ਜੀ ਦੀ ਸਿੱਖਿਆ ਹੀ ਸੀ ਵੀ ਆਪਣੇ ਲੋਕਾਂ 'ਚ ਕਿਵੇਂ ਵਿਚਰਨਾ, ਹਰ ਵੇਲੇ ਦੁੱਖ ਦੇ ਸੁੱਖ ਦੇ ਵੀ ਖੁਸ਼ ਰਹਿਣਾ। ਸੋ ਅੱਜ ਪੱਤਰਕਾਰੀ ਦੇ ਵਿੱਚ ਵੀ ਨਹੀਂ ਅੱਜ ਦੇ ਸਮੇਂ 'ਚ ਬੜੀਆਂ ਉਂਗਲਾਂ ਉੱਠਦੀਆਂ ਨੇ ਪੱਤਰਕਾਰਾਂ ਤੇ, ਪਰ ਇਹ ਸਾਡੇ ਛੋਟੇ ਵੀਰ ਦੇ, ਮੈਂ ਕਹਿੰਦਾ ਉਸ ਮਾਂ ਦੀ ਸਿੱਖਿਆ ਸੀ ਜਿਹਦੇ ਅੱਜ ਤੱਕ ਕਿਸੇ ਨੇ ਕੋਈ ਉਂਗਲ ਨਹੀਂ ਕੀਤੀ। ਬੜੀ ਸੱਚੀ ਸੁੱਚੀ ਤੇ ਨਿਰਪੱਖ ਜਿਹੜੀ ਪੱਤਰਕਾਰੀ ਇਹਨਾਂ ਨੇ ਕੀਤੀ ਹੈ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਸਾਡੀ ਪਾਰਟੀ ਸਾਰੀ ਸੀਨੀਅਰ ਲੀਡਰਸ਼ਿਪ ਬੈਠੀ ਹੈ, ਮੈਂ ਉਹਨਾਂ ਵੱਲੋਂ ਉਸ ਵਿਛੜੀ ਆਤਮਾ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ, ਸੱਚੇ ਪਾਤਸ਼ਾਹ ਉਸ ਨੇਕ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਝੂੜ ਮਾਜਰਾ ਤੇ ਰਾਜੇ ਮਾਜਰਾ ਚੰਗੇ ਪਰਿਵਾਰਾਂ ਦੇ ਵਿੱਚ ਉਹ ਆਪਣਾ ਜੀਵਨ ਬਸਰ ਕਰ ਰਹੀਆਂ ਨੇ। ਸੋ ਇਸੇ ਤਰ੍ਹਾਂ ਰਣਧੀਰ ਸਿੰਘ ਜੀ ਧੀਰਾ ਅਤੇ ਪੱਤਰਕਾਰੀ ਭਾਈਚਾਰੇ ਤੋਂ ਗੁਰਮੁਖ ਸਿੰਘ ਜੀ ਮਾਨ, ਸਰਦਾਰ ਅਵਤਾਰ ਸਿੰਘ ਦਫ਼ਤਰ ਇੰਚਾਰਜ ਅਜੀਤ ਮੋਹਾਲੀ, ਅਨਿਲ ਪਰਾਸਰ ਜੀ, ਬਿੱਲਾ ਕਾਲਵੜੀਆ, ਰਣਜੀਤ ਸਿੰਘ ਜੀ ਕਾਕਾ, ਮਾਰਸ਼ਲ ਜਗਦੇਵ ਸਿੰਘ ਜੱਗੂ, ਹਰਮੀਤ ਸਿੰਘ, ਅਵਤਾਰ ਸਿੰਘ ਅਵਤਾਰ ਨਗਲੀਆਂ, ਸਤਨਾਮ ਸਿੰਘ ਪੰਕਜ ਭਸੀਨ, ਕਾਂਗਰਸੀ ਆਗੂ ਯਾਦਵਿੰਦਰ ਸਿੰਘ ਬਲੀ ਕੰਗ ਅਤੇ ਰੋਮੀ ਕੰਗ ਜੀ, ਸਮਿਤੀ ਮੈਂਬਰ ਗਿਆਨ ਕਢੌਲੀ ਜੀ, ਨਰਿੰਦਰ ਸਿੰਘ ਢਕੋਰਾ, ਰਣਜੀਤ ਸਿੰਘ ਖੱਤਰੀ, ਮੇਜਰ ਸਿੰਘ ਸੰਗਤਪੁਰਾ, ਸਾਹਿਬ ਸਿੰਘ ਬਡਾਲੀ ਅਤੇ ਹੈਪੀ ਸਿਵੀ, ਹਰਜਿੰਦਰ ਸਿੰਘ ਜੀ ਭੰਗੂ ਖੋੜਾ, ਰਵਿੰਦਰ ਸਿੰਘ ਸੈਣੀ, ਮਦਨ ਸਿੰਘ ਮਾਣਕਪੁਰ, ਨਰਦੇਵ ਸਿੰਘ ਬਿੱਟੂ, ਹਰਨੇਕ ਸਿੰਘ ਤਕੀਪੁਰ ਅਤੇ ਕਬੱਡੀ ਖਿਡਾਰੀ ਜਸਵਿੰਦਰ ਸੇਠੀ ਦੁਸਾਰਨਾ, ਗੁਰਦੇਵ ਸਿੰਘ ਖੱਤਰੀ, ਹਰਦੀਪ ਸਿੰਘ ਝੂਰੜੀ ਖੇਡ ਪ੍ਰਮੋਟਰ, ਮਾਸਟਰ ਹਰਨੇਕ ਸਿੰਘ ਫੜੌਤੀ, ਸੁਖਵਿੰਦਰ ਸਿੰਘ ਫੌਜੀ ਟੱਪਰੀਆਂ, ਦਰਬਾਰ ਸਿੰਘ ਮੀਆਂਪੁਰ, ਗੁਰਮੀਤ ਸਿੰਘ ਢਕੋਰਾ, ਬਾਈ ਕਰਮਜੀਤ ਸਿੰਘ ਕਰਮਾ ਜੀਰਕਪੁਰ ਅਤੇ ਹੋਰ ਜਿਹੜੇ ਸ਼ੋਕ ਸੰਦੇਸ਼ ਨੇ ਉਹ ਵੀ ਬਾਅਦ ਦੇ ਵਿੱਚ ਤੁਹਾਨੂੰ ਸੁਣਾਏ ਜਾਣਗੇ। ਇਸ ਦੇ ਨਾਲ ਹੀ ਬੇਨਤੀ ਹੈ ਬੀਬੀ ਲਖਵਿੰਦਰ ਕੌਰ ਜੀ ਗਰਚਾ ਜੋ ਕਿ ਇੱਥੇ ਪਹੁੰਚੇ ਨੇ, ਸੋ ਪਰਿਵਾਰ ਵੱਲੋਂ ਉਹਨਾਂ ਨੂੰ ਵੀ ਬੇਨਤੀ ਹੈ। ਇਸ ਦੇ ਨਾਲ ਹੀ ਮੈਂ ਬੇਨਤੀ ਕਰਾਂ ਜਗਮੋਹਨ ਸਿੰਘ ਜੀ ਕਾਂਗਰਸ ਸਾਬਕਾ ਮੰਤਰੀ ਜੋ ਕਿ ਪਹੁੰਚੇ ਨੇ, ਸੋ ਉਹ ਵੀ ਆਪਣੇ ਵੱਲੋਂ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਗੇ। ਸਰਦਾਰ ਜਗਮੋਹਨ।
ਕੱਲ ਗੁਰੂ ਗ੍ਰੰਥ ਸਾਹਿਬ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੀ ਦੁੱਖ ਦੀ ਗੱਲ ਹੈ, ਘੱਲੇ ਆਏ ਨਾਨਕਾ ਸੱਜਣ ਦੇ ਮੁਖਵਾਕ ਅਨੁਸਾਰ ਸਾਡੇ ਪੂਜਨਿਕ ਮਾਤਾ ਕਾਕੋ ਕੌਰ ਜੀ ਸਾਤੋਂ ਹਮੇਸ਼ਾ ਲਈ ਜੁਦਾ ਹੋ ਗਏ।
ਕੁਝ ਦਿਨ ਪਹਿਲਾਂ ਮੈਨੂੰ ਮੇਰੇ ਅਜ਼ੀਜ਼ ਪਰਿਵਾਰਕ ਮੈਂਬਰ ਦਿਲਬਰ ਦਾ ਫੋਨ ਆਇਆ ਮੰਦਭਾਗੀ ਘਟਨਾ ਬਾਰੇ। ਮੈਂ ਘਰ ਪਹੁੰਚਿਆ, ਬਹੁਤ ਗੱਲਾਂ ਹੋਈਆਂ, ਦੱਸਿਆ ਕਿ ਮਾਤਾ ਜੀ ਦਾ ਕਿੰਨਾ ਆਸ਼ੀਰਵਾਦ ਸੀ ਸਾਰੇ ਭੈਣਾਂ ਭਰਾਵਾਂ ਨੂੰ, ਕਿਵੇਂ ਜੁੜੇ ਹੋਏ ਸੀ ਉਹ ਬਾਣੀ ਨਾਲ। ਅੱਜ ਸਾਰਾ ਪਰਿਵਾਰ ਮਹਿਸੂਸ ਕਰ ਰਿਹਾ ਹੈ ਕਿ ਮਾਤਾ ਜੀ ਜਾਣ ਨਾਲ ਸਾਨੂੰ ਨਾ ਪਰਵਾਹ ਘਾਟਾ ਪਿਆ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਦੀ ਦੁਨੀਆ ਛੱਡੀ ਹੈ, ਇਸ ਦੀ ਜਾਤੀ ਦਾ ਦੇਣਾ ਮਾਤਾ, ਬਹੂ, ਬੇਟੀ, ਭੈਣ ਦੇ ਰੂਪ 'ਚ ਸਮਾਜ ਕਦੇ ਦੇ ਨਹੀਂ ਸਕਦਾ। ਪਰ ਖਾਸ ਤੌਰ ਤੇ ਜੋ ਮਾਤਾ ਪਿਤਾ ਦੀ ਦੇਣ ਹੁੰਦੀ ਹੈ ਔਲਾਦ ਦੇ ਰੂਪ 'ਚ, ਮੁੰਡਾ ਹੋਵੇ, ਕੁੜੀ ਹੋਵੇ, ਜੋ ਉਹਦਾ ਸਮਾਜ ਉਤਰਨਾ, ਵਿਚਰਨਾ, ਉੱਠਣਾ, ਬੈਠਣਾ, ਉਹ ਸਭ ਆਪਣੇ ਨਿਸ਼ਾਨੀ ਖੂਨ ਦੀ ਹੁੰਦੀ ਹੈ, ਕਰੈਕਟਰ ਦੀ, ਸਭਿਅਤਾ ਦੀ, ਕਿ ਮਾਂ ਬਾਪ ਨੇ ਕਿਆ ਸਿਖਾਇਆ। ਦਿਲਬਰ ਖੈਰਪੁਰ ਨੂੰ ਮੈਂ ਜਾਣਦਾ ਬੱਤੀ ਸਾਲ ਤੋਂ। ਬਾਨਵੇਂ ਮੈਂ ਇੱਥੇ ਆਇਆ, ਬੱਤੀ ਸਾਲ ਹੋ ਗਏ, ਸਾਡੀ ਵਾਕਫੀਅਤ ਹੋ ਗਈ। ਮੈਂ ਦੇਖਿਆ ਕਿ ਪੱਤਰਕਾਰ ਸਾਥੀ ਬੜਾ ਹੋਣਹਾਰ ਲੜਕਾ ਲੱਗਦਾ ਹੈ। ਉਹਨਾਂ ਦੇ ਨਾਲ ਟੈਲੀਫੋਨ ਦਾ ਕੋਟਾ ਹੁੰਦਾ ਸੀ ਐਮਪੀਆਂ ਦਾ। ਮੈਂ ਦੂਲੋ ਸਾਹਿਬ ਨੂੰ ਕਿਹਾ, ਐਮਪੀ ਸੀ ਸਾਡੇ, ਕਿ ਦੂਲੋ ਸਾਹਿਬ, ਥੋੜਾ ਕੋਟਾ ਟੈਲੀਫੋਨਾਂ ਦਾ ਦਿਲਬਰ ਨੂੰ ਜ਼ਰੂਰ ਦੇਣਾ। ਕਹਿੰਦੇ ਯਾਰ ਕੰਗ, ਤੇ ਲਿਸਟ ਬੜੀ ਲੰਬੀ ਹੈ। ਮੈਂ ਕਿਹਾ ਨਾ, ਮੇਰੇ ਪੰਜ ਛੇ ਬੜੇ ਪਹਿਲੇ ਨੰਬਰ ਪਰ ਹੈ। ਕਹਿੰਦੇ ਕਿਉਂ? ਮੈਂ ਕਿਹਾ ਹੋਣਹਾਰ ਬਿਨ ਮਾਨਖੇ ਉੱਠ ਚਿਕਨੇ ਪਾਤ, ਇਹ ਉਹਨਾਂ ਦੇ ਸੰਦਾਂ ਤੋਂ ਨਹੀਂ ਲੱਗਦਾ ਮੈਨੂੰ, ਕੋਈ ਚੜ੍ਹਦੇ ਸੂਰਜ ਨੂੰ ਸਲਾਮ ਕਰਦੇ ਹੈ। ਮੈਂ ਜਿੱਤਿਆ ਵੀ, ਹਾਰਿਆ ਵੀ, ਤਿੰਨ ਵਾਰ ਸਰਕਾਰ ਸੇਵਾ ਕੀਤੀ ਹੈ। ਦਿਲਬਰ ਸਿੰਘ ਨੇ ਪੱਤਰਕਾਰ ਸੱਚਾ ਸੁੱਚਾ, ਲਿਖਾਰੀ ਦੇ ਸਭ ਗੁਣ ਇਸ ਨੇ, ਕਦੇ ਮੇਰਾ ਸਾਥ ਨਹੀਂ ਛੱਡਿਆ, ਨਾਲ ਖੜਾ ਪਰਿਵਾਰ ਮੈਂਬਰ ਮੈਂਬਰ ਨੂੰ। ਤੋ ਅੱਜ ਮੈਂ ਮਹਿਸੂਸ ਕਰਦਾ ਕਿ ਮਾਤਾ ਜੀ ਐਸੀ ਔਲਾਦ ਦੇ ਗਏ ਹੈ। ਮੇਰੇ ਤੋਂ ਪਹਿਲਾਂ ਬੁਲਾਰੇ ਨੇ ਗੱਲ ਕੀਤੀ ਹੈ, ਸਾਰੇ ਪਰਿਵਾਰ ਦਾ ਬੜੀ ਸ਼ਾਖ ਹੈ ਇਲਾਕੇ ਦੇ ਵਿੱਚ, ਜਿਹਨੂੰ ਦਿਲਬਰ ਮਿਲਦਾ ਰਿਹਾ, ਨੇੜੇ ਹੈ। ਲੀਡਰ ਸਾਹਿਬਾਨ ਨੇ ਸ਼ੋਕ ਸੁਨੇਹੇ ਭੇਜੇ ਹੈ। ਪਵਨ ਕੁਮਾਰ ਬੰਸਲ ਜੀ ਰੇਲ ਮੰਤਰੀ, ਮਨੀਸ਼ ਤਿਵਾੜੀ ਮੇਰੇ ਛੋਟੇ ਭਾਈ ਐਮਪੀ ਚੰਡੀਗੜ੍ਹ ਤੋਂ, ਵਿਜੇਂਦਰ ਸਿੰਗਲਾ ਸਾਡੇ ਉਮੀਦਵਾਰ, ਜੋ ਇਲੈਕਸ਼ਨ ਲੜੇ ਇੱਥੋਂ ਉਹਨਾਂ ਨੇ ਤੇ ਦੂਲੋ ਸਾਹਿਬ ਨੇ ਖਾਸ ਤੌਰ ਤੇ ਕਿਹਾ ਕਿ ਕੰਗ ਸਾਹਿਬ, ਮੇਰੀ ਹਾਜ਼ਰੀ ਲਵਾ ਦਿਓ, ਸਾਡਾ ਬੜਾ ਅਜ਼ੀਜ਼ ਸੀ, ਲੇਕਿਨ ਭਾਣਾ ਬੀਤਿਆ, ਨਾ ਪੁਰਾਣਾ ਘਾਟਾ ਪਿਆ, ਅਸੀਂ ਕੋਈ ਕਰ ਨਹੀਂ ਸਕਦੇ, ਗੁਰੂ ਨਾਨਕ ਦਾ ਭਾਣਾ ਹੈ। ਸੋ ਇੰਨੀਆਂ ਬੇਨਤੀ ਕਰਦਾ ਹੋਇਆ ਮੈਂ ਖਿਮਾ ਜਾਚਕ ਹਾਂ। ਗੁਰੂ ਮਹਾਰਾਜ ਉਸ ਮਹਾਨ ਆਤਮਾ ਨੂੰ ਚਰਨਾਂ ਨਿਵਾਸ ਬਖਸ਼ੇ, ਸੁ ਭਾਣਾ ਦਾ ਬਲ ਬਖਸ਼ੇ। ਅੱਜ ਮੈਂ ਆਪਣੇ ਵੱਲੋਂ, ਹਲਕੇ ਖਰੜ ਦੀ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਉਹਨਾਂ ਅਫਸਰ ਦਾ ਭੇਟ ਦਾ ਭੇਟ ਕਰਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਸੁਖਜਿੰਦਰਜੀਤ ਸਿੰਘ ਸੋਢੀ, ਰਵਿੰਦਰ ਸਿੰਘ ਰਾਜੂ ਨਨੇੜੀਆਂ, ਮਨਜੀਤ ਸਿੰਘ ਮਹਿਤੋਂ ਅਤੇ ਇਸ ਦੇ ਨਾਲ ਹੀ ਬ੍ਰਾਹਮਣ ਸਭਾ ਕੁਰਾਲੀ, ਲੋਕ ਹਿੱਤ ਮਿਸ਼ਨ, ਸਿੱਧ ਸਰੂਪ ਆਤਮਾ trust Kurali, Kurali press club, press club Majri, press club Mullapur Garibdas, press club Mohali, ਤਹਿਸੀਲ ਕਰਮਚਾਰੀ ਤੇ ਟਾਈਪਿਸਟ ਬਲਾਕ ਮਾਜਰੀ, ਅਦਾਰਾ ਅਜੀਤ ਦੇ ਸੰਪਾਦਕ ਬਰਜਿੰਦਰ ਸਿੰਘ ਜੀ ਹਮਦਰਦ, ਉਹਨਾਂ ਸਾਰਿਆਂ ਵੱਲੋਂ ਸ਼ੋਕ ਮਤੇ ਜੋ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤੇ ਕਰਦੇ ਹੋਏ ਭੇਜੇ ਗਏ ਹਨ, ਉਹਨਾਂ ਦਾ ਵੀ ਧੰਨਵਾਦ ਹੈ। ਸੋ ਹੁਣ ਦੋ ਮਿੰਟ ਦੇ ਲਈ ਗੁਰਪ੍ਰਤਾਪ ਸਿੰਘ ਜੀ ਪਟਿਆਲਾ, ਉਹਨਾਂ ਤੋਂ ਬਾਅਦ ਭਾਈ ਹਰਜੀਤ ਸਿੰਘ ਜੀ ਹਰਮਨ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਨਗੇ ਅਤੇ ਨਾਲ ਹੀ ਦੇਗਾਂ ਵਰਤਣਗੀਆਂ। ਸੋ ਬੇਨਤੀ ਹੈ ਗੁਰਪ੍ਰਤਾਪ ਸਿੰਘ ਜੀ ਪਟਿਆਲਾ।
ਗੁਰੂ ਮਹਾਰਾਜ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਵੱਖ-ਵੱਖ ਬੁਲਾਰਿਆਂ ਨੇ ਸਾਡੇ ਬਹੁਤ ਹੀ ਪਿਆਰੇ ਵੀਰ ਉਹਨਾਂ ਬਾਰੇ ਤੇ ਮਾਤਾ ਜੀ ਕਾਕੋ ਜੀ ਕਾਕੋ ਕੌਰ ਜੀ ਬਾਰੇ ਗੱਲਾਂ ਕੀਤੀਆਂ। ਅੱਜ ਜਿਹੜਾ ਇੱਥੇ ਇਹ ਭਾਰੀ ਇਕੱਠ ਦੇ ਵਿੱਚ ਆਪਾਂ ਸਾਰੇ ਇਸ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਆਏ ਹਾਂ, ਇਹ ਆਪਦੇ ਆਪ ਦੇ ਵਿੱਚ ਇੱਕ ਇਹ ਪ੍ਰਤੀਕ ਹੈ ਕਿ ਜੋ ਮਾਤਾ ਜੀ ਨੇ ਸਾਡੇ ਭਰਾ ਦਿਲਬਰ ਸਿੰਘ ਖੈਰਪੁਰ ਉਹਨਾਂ ਨੂੰ ਜੋ ਸੰਸਕਾਰ ਦਿੱਤੇ, ਜੋ ਸੁਸਾਇਟੀ ਦੇ ਵਿੱਚ ਉਹਨਾਂ ਨੇ ਆਪਦਾ ਇੱਕ ਰੁਤਬਾ ਕਾਇਮ ਕੀਤਾ, ਆਪਦੀ ਕਲਮ ਦੇ ਸਹਾਰੇ ਆਪਦੀ ਇੱਕ ਛਵੀ ਬਣਾਈ, ਜੋ ਕਿ ਬਹੁਤ ਹੀ ਨੇਕ ਪੱਤਰਕਾਰ ਵਜੋਂ ਜਾਣੇ ਜਾਂਦੇ ਨੇ। ਅੱਜ ਬੇਸ਼ੱਕ ਮਾਤਾ ਜੀ ਬਹੁਤ ਉਮਰ ਭੋਗ ਕੇ ਗਏ ਨੇ, ਪਰ ਵਿਛੋੜਾ ਸਦਾ ਹੀ ਦਿਲਾਂ ਨੂੰ ਕੰਬਾਉਣ ਵਾਲਾ ਹੁੰਦਾ, ਜਿਹੜਾ ਮਾਂ ਤੇ ਪਿਓ ਦਾ ਕਦੇ ਵੀ ਆਪਣੀ ਲਾਈਫ ਦੇ ਵਿੱਚੋਂ ਸਾਇਆ ਉੱਠ ਜਾਣਾ ਬੱਚਿਆਂ ਦੇ ਲਈ ਸਦਾ ਹੀ ਔਖਾ ਹੁੰਦਾ, ਪਰਿਵਾਰ ਦੇ ਲਈ ਅਸਹਿ ਤੇ ਅਕਹਿ ਹੁੰਦਾ, ਉਮਰ ਬੇਸ਼ੱਕ ਕਿੰਨੀ ਵੀ ਹੋਵੇ।
ਮੈਂ ਮੇਰੇ ਤੋਂ ਪਹਿਲਾਂ ਮੇਰੇ ਮਾਮਾ ਜੀ ਸਵਰਗੀ ਸਰਦਾਰ ਰਾਜਵੀਰ ਸਿੰਘ ਪਡਿਆਲਾ ਹਮੇਸ਼ਾ ਹੀ ਤੁਹਾਡੇ ਦੁੱਖਾਂ ਸੁੱਖਾਂ ਦੇ ਭਾਈਵਾਲ ਰਹੇ ਨੇ। ਮੈਂ ਉਹਨਾਂ ਦੀ ਲੀਹਾਂ ਤੇ ਚੱਲਦਾ ਹੋਇਆ ਇਸ ਪਰਿਵਾਰ ਨਾਲ ਆਪਦਾ ਦੁੱਖ ਵੰਡਾਉਣਾ ਤੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਵੀ ਉਸ ਵਿਛੜੀ ਰੂਹ ਨੂੰ ਆਪਦੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਜੋ ਤੁਸੀਂ ਇਸ ਪਰਿਵਾਰ ਦਾ ਇਸ ਦੁੱਖ ਦੇ ਸਮੇਂ ਘੜੀ ਦੇ ਵਿੱਚ ਦੁੱਖ ਵੰਡਾਇਆ। ਧੰਨਵਾਦ।
ਜਿੱਥੇ ਭਾਈ ਹਰਜੀਤ ਸਿੰਘ ਜੀ ਹਰਮਨ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਨਗੇ ਤੇ ਨਾਲ ਹੀ ਸੇਵਾਦਾਰਾਂ ਨੂੰ ਬੇਨਤੀ ਹੈ ਕਿ ਦੇਗ ਵਰਤਾ ਦਿੱਤੀ ਜਾਵੇ। ਉਸ ਤੋਂ ਉਪਰੰਤ ਸਾਰੀਆਂ ਸੰਗਤਾਂ ਨੇ ਲੰਗਰ ਜ਼ਰੂਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਦੀ ਹਜ਼ੂਰੀ 'ਚ ਬੈਠੇ ਹੋਏ ਸੰਤ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ ਦੇ ਜੋ ਸੰਸਕਾਰ ਬੱਚਿਆਂ ਨੂੰ ਦਿੱਤੇ ਆ, ਉਹ ਸਭ ਨੂੰ ਪ੍ਰਤੀਕ ਦੱਸ ਰਹੀ ਹੈ। ਇੰਨੀ ਗਰਮੀ ਦੇ ਵਿੱਚ ਆਪ ਗੁਰੂ ਜੀ ਦੀ ਹਜ਼ੂਰੀ 'ਚ ਬੈਠੇ ਹੋ ਤੇ ਸ਼ਰਧਾ ਦੇ ਫੁੱਲ ਸਾਰਿਆਂ ਨੇ ਭੇਟ ਕੀਤੇ ਆ। ਗੁਰੂ ਮਹਾਰਾਜ ਕਿਰਪਾ ਕਰੇ, ਵਿਛੜੀ ਹੋਈ ਆਤਮਾ ਨੂੰ ਸ਼ਾਂਤੀ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸਮੂਹ ਧਾਰਮਿਕ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ ਤੇ ਸਮਾਜਿਕ ਜਥੇਬੰਦੀਆਂ ਰਲ ਮਿਲ ਕੇ ਸਾਰਿਆਂ ਨੇ ਅਰਦਾਸ ਕਰਨੀ ਕਿ ਵਿਛੜੀ ਹੋਈ ਆਤਮਾ ਨੂੰ ਕੋਈ ਚੰਗੀ ਜਗ੍ਹਾ ਮਿਲ ਜਾਵੇ। ਸੋ ਗੁਰੂ ਜੀ ਕਿਰਪਾ ਕਰੇ, ਸਾਰਿਆਂ ਨੂੰ ਚੜ੍ਹਦੀਆਂ ਕਲਾਂ ਬਖਸ਼ੇ। ਪਰਿਵਾਰ ਦਾ ਦਾਸ ਨਾਲ ਬਹੁਤ ਪਿਆਰ ਹੈ। ਪਰਿਵਾਰ ਵੱਲੋਂ ਸਮੂਹ ਸੰਗਤਾਂ ਦਾ, ਜਿੰਨੇ ਵੀ ਦੂਰੋਂ ਨੇੜੋਂ ਰਿਸ਼ਤੇਦਾਰ, ਸਮੂਹ ਰਾਜਨੀਤੀ ਪਾਰਟੀਆਂ ਤੋਂ, ਧਾਰਮਿਕ ਤੋਂ ਅਨੇਕਾਂ ਇਕੱਠੇ ਹੋਏ ਆ, ਸਾਰਿਆਂ ਦਾ ਪਰਿਵਾਰ ਵੱਲੋਂ ਤੇ ਦਾਸ ਵੱਲੋਂ ਬਹੁਤ ਬਹੁਤ ਧੰਨਵਾਦ। ਹੁਣ ਸਾਰਿਆਂ ਦੇਗਾਂ ਛਕ ਕੇ ਗੁਰੂ ਕਾ ਲੰਗਰ ਸਾਰਿਆਂ ਨੂੰ ਛਕ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।